Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰਾਸ਼ਟਰ ਦੇ ਜਮਹੂਰੀ ਤਾਣੇ-ਬਾਣੇ ਨੂੰ ਮਜ਼ਬੂਤ ਕਰਨ ਦੀ ਦ੍ਰਿੜ ਵਚਨਬੱਧਤਾ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਨੇ ਰੈਪੀਡੋ ਦੇ ਸਹਿਯੋਗ ਦੇ ਨਾਲ ਸਵਾਰੀ ਜ਼ਿੰਮੇਦਾਰ ਕੀ ਪਹਿਲ ਕਦਮੀ ਸ਼ੁਰੂ ਕੀਤੀ ਹੈ, ਜਿਸ ਵਿੱਚ ਰੈਪੀਡੋ 1 ਜੂਨ 2024 ਨੂੰ ਵੋਟਰਾਂ ਨੂੰ ਮੁਫਤ ਬਾਈਕ ਟੈਕਸੀ ਦੀ ਪੇਸ਼ਕਸ਼ ਕਰੇਗਾ। ਜੀ ਹਾਂ, ਇਸ ਤਾਲਮੇਲ ਦੀ ਨਿਰੰਤਰਤਾ ਵਿੱਚ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਵੋਟਰਾਂ ਦੀ ਭਾਗੀਦਾਰੀ ਨੂੰ ਉਤਸ਼ਾਹਿਤ ਕਰਨ ਲਈ ਇੱਕ ਜਾਗਰੂਕਤਾ ਰੈਲੀ ਵਜੋਂ ਡੀਸੀ ਦਫ਼ਤਰ ਤੋਂ 50 ਤੋਂ ਵੱਧ ਬਾਈਕ ਟੈਕਸੀ ਕਪਤਾਨਾਂ ਦੀ ਇੱਕ ਰੈਲੀ ਨੂੰ ਝੰਡੀ ਦਿਖਾ ਕੇ ਰਵਾਨਾ ਕੀਤਾ ਸੀ। ਤਾਂ ਮਤਦਾਨ ਦਿਵਸ ਤੇ ਇਸੇ ਰੈਪੀਡੋ ਵੱਲੋਂ ਦਿੱਤੀਆਂ ਜਾ ਰਹੀਆਂ ਸੇਵਾਵਾਂ ਦੀ ਸ਼ਲਾਘਾ ਕਰਦਿਆਂ ਉਹਨਾਂ ਕਿਹਾ ਕਿ ਮਤਦਾਨ ਵਾਲੇ ਦਿਨ ਵੋਟਰ ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰਨ ਲਈ ਵੋਟ ਨਾਓ ਕੋਡ ਦੀ ਵਰਤੋਂ ਕਰਕੇ ਰੈਪੀਡੋ ਐਪ ਤੇ ਚੋਣ ਬੂਥ ਵਾਸਤੇ ਮੁਫਤ ਰਾਈਡ ਦਾ ਲਾਭ ਲੈ ਸਕਣਗੇ। ਡਿਪਟੀ ਕਮਿਸ਼ਨਰ ਨੇ ਕਿਹਾ ਕਿ ਇਸ ਪਹਿਲ ਕਦਮੀ ਦਾ ਉਦੇਸ਼ ਵੋਟਰਾਂ ਨੂੰ ਸਹੂਲਤ ਪ੍ਰਦਾਨ ਕਰਨਾ ਹੈ ਤੇ ਵਧੇਰੇ ਚੋਣ ਪ੍ਰਕਿਰਿਆ ਵਿੱਚ ਉਹਨਾਂ ਦੀ ਭਾਗੀਦਾਰੀ ਨੂੰ ਯਕੀਨੀ ਬਣਾਉਣਾ ਹੈ। ਹੋਰ ਕੀ ਕੁਝ ਜਾਣਕਾਰੀ ਦਿੱਤੀ ਡਿਪਟੀ ਕਮਿਸ਼ਨਰ ਨੇ, ਆਓ ਵੇਖਦੇ ਹਾਂ।
ਦੇਖੋ ਜੀ, ਤੁਸੀਂ ਸਾਰੇ ਜਾਣਦੇ ਹੋ ਕਿ 1 ਜੂਨ 2024 ਨੂੰ ਪੰਜਾਬ ਵਿਖੇ ਆਮ ਚੋਣਾਂ 2024 ਲੋਕ ਸਭਾ ਦੀਆਂ ਵੋਟਾਂ ਪੈਣੀਆਂ ਨੇ ਔਰ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਅੱਜ ਰੈਪਿਡੋ ਸਰਵਿਸਿਜ਼ ਦੇ ਨਾਲ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਮੋਹਾਲੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਜਿੱਥੇ ਪਿਛਲੇ ਸਾਲਾਂ ਦੇ ਵਿੱਚ ਜਾਂ ਪਿਛਲੇ ਚੋਣਾਂ ਦੇ ਵਿੱਚ ਵੋਟਾਂ ਘੱਟ ਦੇਖੀਆਂ ਗਈਆਂ, ਕਿ ਕੁਝ ਪੋਲਿੰਗ ਸਟੇਸ਼ਨ ਅਜਿਹੇ ਨੇ, ਕੁਝ ਕਲੋਨੀਆਂ, ਪਿੰਡ ਕੁਝ ਅਜਿਹੇ ਨੇ ਜਿੱਥੇ ਲੋਕ ਘਰੋਂ ਬਾਹਰ ਨਿਕਲ ਕੇ ਵੋਟ ਨਹੀਂ ਕਰਦੇ ਬਹੁਤ ਵੱਡੀ ਮਾਤਰਾ ਦੇ ਵਿੱਚ। ਉਹਨਾਂ ਨੂੰ ਜਾਗਰੂਕ ਕਰਨ ਲਈ ਔਰ ਉਹਨਾਂ ਨੂੰ ਪ੍ਰੋਤਸਾਹਿਤ ਕਰਨ ਲਈ ਅਸੀਂ ਅੱਜ ਇਹ ਬਾਈਕ ਰੈਲੀ ਕੱਢ ਰਹੇ ਹਾਂ ਰੈਪਿਡੋ ਸਰਵਿਸਿਜ਼ ਦੇ ਨਾਲ। ਔਰ ਮੈਂ ਤੁਹਾਡੇ ਰਾਹੀਂ ਇਹ ਵੀ ਦੱਸਣਾ ਚਾਹਾਂਗੀ, ਵੋਟਰਾਂ ਦੀ ਸਹੂਲਤਾਂ ਲਈ ਅਸੀਂ ਇਹਨਾਂ ਨਾਲ ਤਾਲਮੇਲ ਕੀਤਾ ਹੈ ਔਰ ਰੈਪਿਡੋ ਸਰਵਿਸ ਪੋਲਿੰਗ ਡੇ ਵਾਲੇ ਦਿਨ 1 ਜੂਨ ਨੂੰ ਪੋਲਿੰਗ ਸਟੇਸ਼ਨ ਤੋਂ ਘਰ ਤੱਕ ਪਹੁੰਚਾਉਣ ਲਈ ਵੀ ਇਹ ਬਾਈਕਸ ਆਪਣੀ ਸਰਵਿਸਿਜ਼ ਮੁਫਤ ਦੇ ਵਿੱਚ ਦੇਣਗੀਆਂ।
ਕਿੰਨੀ ਕੁ ਬਾਈਕ ਆ ਮੈਮ, ਕਿੱਥੇ ਕਿੱਥੇ ਜਿਹੜੀ ਹੈ ਮੁਹੱਈਆ ਕਰਵਾਈ?
ਦੇਖੋ ਜੀ, ਬਾਈਕ ਸਾਡੇ ਕੋਲ ਬਹੁਤ ਵੱਡੀ ਮਾਤਰਾ ਦੇ ਵਿੱਚ ਉਪਲਬਧ ਹੈ। ਖਾਸ ਤੌਰ ਤੇ ਅਸੀਂ ਉਹਨਾਂ ਪੋਲਿੰਗ ਸਟੇਸ਼ਨਸ ਤੇ ਜਿੱਥੇ ਕਿ ਪਿਛਲੇ ਸਾਲਾਂ ਦੇ ਵਿੱਚ ਪੋਲਿੰਗ ਮਾਤਰਾ ਘਟ ਰਹੀ ਹੈ, ਪੋਲਿੰਗ ਪਰਸੈਂਟੇਜ ਘਟ ਰਹੀ ਹੈ, ਉਹਨਾਂ ਤੇ ਫੋਕਸ ਕਰਾਂਗੇ। ਲੇਕਿਨ ਸਾਡੀ ਕੋਸ਼ਿਸ਼ ਹੈ ਕਿ 85 ਪਲੱਸ ਔਰ PWD voters ਨੂੰ ਤਾਂ ਸਕਸ਼ਮ ਐਪ ਦੇ ਰਾਹੀਂ ਅਸੀਂ ਉਹਨਾਂ ਤੋਂ ਡਿਮਾਂਡ ਲੈ ਰਹੇ ਹਾਂ ਕਿ ਜਿਨ੍ਹਾਂ ਨੂੰ ਵੀ ਘਰੋਂ ਪੋਲਿੰਗ ਸਟੇਸ਼ਨ ਤੇ ਲੈ ਕੇ ਆਣਾ ਹੈ ਜਾਂ ਉਹਨਾਂ ਨੂੰ ਵਾਪਸ ਛੱਡਣਾ ਹੈ, ਤਾਂ ਉਹਨਾਂ ਨੂੰ ਤਾਂ ਅਸੀਂ 100% ਸੁਵਿਧਾ ਹਰ ਥਾਂ ਤੇ ਦਿਆਂਗੇ।
ਤਾਂ ਤੁਹਾਨੂੰ ਕੀ ਲੱਗਦਾ ਮੈਮ, ਕਿਵੇਂ ਲੱਗਦਾ ਤੁਹਾਨੂੰ ਕਿ ਇਸ ਤਰ੍ਹਾਂ ਦੀ ਧੁੱਪ ਦੇ ਵਿੱਚ ਲੋਕ ਇਸ ਬਾਈਕ ਦਾ ਇਸਤੇਮਾਲ ਕਰਨ?
ਦੇਖੋ ਜੀ, ਇਸ ਤਰ੍ਹਾਂ ਹੈ ਕਿ ਗਰਮੀ ਤਾਂ ਤੁਸੀਂ ਠੀਕ ਕਹਿ ਰਹੇ ਹੋ, ਬਹੁਤ ਜ਼ਿਆਦਾ ਸਾਰੇ ਰਿਕਾਰਡ ਟੁੱਟ ਰਹੇ ਨੇ, ਲੇਕਿਨ ਆਮ ਲੋਕ ਦੇ ਚੁਣਾਵ ਵੀ 5 ਸਾਲ ਦੇ ਵਿੱਚ ਇੱਕ ਵਾਰੀ ਹੁੰਦੇ। ਮੈਂ ਸਮਝਦੀ ਹਾਂ ਕਿ ਸਾਡੇ ਨਾਗਰਿਕ ਬਹੁਤ ਹੀ ਰਿਸਪੌਂਸਿਬਲ ਔਰ ਬੜੇ ਹੀ ਪਾਰਟਿਸਿਪੇਟਿਵ ਹੈ। ਅਸੀਂ ਸਾਰੇ ਉਪਰਾਲੇ ਕੀਤੇ ਪੋਲਿੰਗ ਸਟੇਸ਼ਨਸ ਦੇ ਵਿੱਚ ਵੀ ਤਾਂ ਕਿ ਪਾਣੀ ਦੀ, ਪੀਣ ਦਾ ਪਾਣੀ, ਸ਼ਾਮੀਆਨਾ, ਸ਼ੇਡ, ਇੱਥੇ ਬਾਈਕਸ ਤੇ ਵੀ ਜਦੋਂ ਜਾਣਾ ਹੈ ਤਾਂ ਪੂਰਾ ਹੈਲਮਟ ਪਹਿਨ ਕੇ ਜਾਂ ਸਨ ਗੀਅਰ ਪਹਿਨ ਕੇ ਮੇਰੀ ਉਮੀਦ ਹੈ ਕਿ ਸਾਰੇ ਵੋਟਰਸ ਆਪਣੇ ਲਈ ਵੀ ਅਰੇਂਜਮੈਂਟਸ ਕਰਨਗੇ ਕਿ ਹੀਟ ਵੇਵ ਦਾ ਕੋਈ ਆਪਦਾ ਦਾ ਕੋਈ
ਮੈਮ, ਇੱਕ ਵੱਡੀ ਚੁਣੌਤੀ ਵੀ ਆ ਪ੍ਰਸ਼ਾਸਨ ਲਈ, ਕਿਉਂਕਿ ਹੁਣ ਤੱਕ ਜਿੰਨੀ ਵੀ ਪੋਲਿੰਗ ਜਿਹੜੀਆਂ ਹੋਈ ਆ ਛੇ ਪੜਾਵਾਂ ਦੇ ਵਿੱਚ, 70% ਮਤਲਬ ਕਿਤੇ ਨਹੀਂ ਵਧੀ ਗਈ।
ਦੇਖੋ, ਬਿਲਕੁਲ ਠੀਕ ਕਹਿ ਰਹੇ ਹੋ ਕਿ ਹੁਣ ਆਖਰੀ ਸਾਡਾ ਪੜਾਵ ਇਲੈਕਸ਼ਨ ਦਾ ਹੈ ਔਰ ਜਿੱਥੇ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ। ਸਾਡੀ ਇਹੀ ਕੋਸ਼ਿਸ਼ ਹੈ ਕਿ 70 ਕੀ ਹੈ, ਹਰ ਵੋਟਰ ਆਪਣੇ ਘਰੋਂ ਬਾਹਰ ਆ ਕੇ ਵੋਟ ਦੇਵੇ ਔਰ ਉਸ ਦੇ ਲਈ ਪੂਰਾ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਕਮਿਟਡ ਹੈ ਕਿ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਵੋਟਰ ਨੂੰ ਦਿੱਤੀ ਜਾਵੇ।
ਮੈਡਮ, ਪਿੰਡਾਂ ਦੇ ਵਿੱਚ ਕਿਵੇਂ ਹੁੰਦਾ ਕਿ ਉੱਥੇ ਖੜੇ ਰਹਿਣਗੇ ਪੋਲਿੰਗ ਬੂਥਾਂ ਤੇ ਜਾਂ ਉਹਨਾਂ ਨੂੰ ਫੋਨ ਕੀਤਾ, ਕਿਉਂਕਿ ਬਜ਼ੁਰਗਾਂ ਨੂੰ ਤਾਂ ਪਤਾ ਨਹੀਂ ਕਿਵੇਂ ਫੋਨ ਕਰਨਾ, ਉਹ ਕੰਟੈਕਟ ਕਿਵੇਂ ਕਰਨਾ?
ਦੇਖੋ ਜੀ, ਇਸ ਤਰ੍ਹਾਂ ਹੈ, ਇਸ ਤਰ੍ਹਾਂ ਹੈ, ਹਾਂ, ਦੇਖੋ, ਪਿੰਡਾਂ ਦੇ ਵਿੱਚ ਵੀ ਤੇ ਸ਼ਹਿਰੀ ਇਲਾਕੇ ਦੇ ਵਿੱਚ ਵੀ ਜਿੱਥੇ 85 ਪਲੱਸ ਵੋਟਰ ਹੈ ਜਾਂ PWD ਹੈ, ਉਹਨਾਂ ਨੂੰ ਤੁਸੀਂ ਜਾਣਦੇ ਹੋ ਕਿ ਹੋਮ VOTING ਦੀ ਸੁਵਿਧਾ ਵੀ ਅਸੀਂ ਦਿੱਤੀ ਹੈ।
ਐਪ ਕਿਵੇਂ ਯੂਜ਼ ਕਰਨੀ?
ਅੱਜ ਤੋਂ ਖਰੜ ਤੇ ਮੋਹਾਲੀ ਦੇ ਵਿੱਚ ਵੀ ਉਹ ਹੋਮ VOTING ਵੀ ਸ਼ੁਰੂ ਹੋਣ ਵਾਲੀ ਹੈ, ਜਿਨ੍ਹਾਂ ਨੇ ਉਹਦੇ ਲਈ ਆਪਟ ਕੀਤਾ ਸੀ। ਹੁਣ ਬਾਕੀ ਜਿਹੜੇ ਵੋਟਰ ਰਹਿ ਗਏ, ਜਿਨ੍ਹਾਂ ਨੇ ਪੋਲਿੰਗ ਸਟੇਸ਼ਨ ਤੇ ਆ ਕੇ ਵੋਟ ਦੇਣੀ ਹੈ, ਉਹਨਾਂ ਲਈ ਵੀ BLO ਔਰ ਬਤੌਰ ਪਟਵਾਰੀ, ਪੰਚਾਇਤ ਸੈਕਟਰੀ, ਹਰ ਕਿਸੇ ਦੀ ਇੱਕ ਬੂਥ ਲੈਵਲ ਕਮੇਟੀ ਵੀ ਬਣਾਈ ਗਈ ਹੈ, ਜਿਹੜੀ ਜਾ ਕੇ ਪਿੰਡ-ਪਿੰਡ ਦੇ ਵਿੱਚ ਜਾਗਰੂਕ ਕਰੇਗੀ। ਪਿਛਲੇ ਸਾਲਾਂ ਦੇ ਵਿੱਚ ਬੜੇ ਸ਼ਲਾਘਾਯੋਗ ਹੈ ਕਿ ਸਾਡੇ ਪੇਂਡੂ ਇਲਾਕੇ ਦੇ ਵਿੱਚ VOTING ਦੀ ਪਰਸੈਂਟੇਜ ਬਹੁਤ ਵਧੀਆ ਰਹਿੰਦੀ ਹੈ ਤੇ ਮੈਂ ਤੁਹਾਡੇ ਰਾਹੀਂ ਫਿਰ ਸਾਰੇ ਵੋਟਰਸ ਨੂੰ ਅਪੀਲ ਕਰਦੀ ਹਾਂ ਕਿ ਸੁਵਿਧਾ ਤੁਹਾਨੂੰ ਸਾਰੀ ਮਿਲੇਗੀ। ਕਿਊ ਮੈਨੇਜਮੈਂਟ ਸਿਸਟਮ ਵੀ ਸੀਈਓ ਸਾਹਿਬ ਵੱਲੋਂ ਕੱਲ ਲਾਂਚ ਕੀਤਾ ਗਿਆ, ਤੁਸੀਂ ਸਾਰਿਆਂ ਨੇ ਦੇਖਿਆ ਕਿ ਤਾਂ ਕਿ ਪੋਲਿੰਗ ਸਟੇਸ਼ਨ ਤੇ ਕਿਸੇ ਤਰ੍ਹਾਂ ਦੀ ਭੀੜ ਨਾ ਹੋਵੇ, ਲੋਕ ਦੇਖ ਕੇ ਆ ਸਕਦੇ ਹੈ ਕਿ ਜੀ ਕਿੱਥੇ ਕਿੰਨੀ ਕੁ ਲਾਈਨ ਹੈ। ਤੇ ਸਾਰੀ ਸੁਵਿਧਾ ਇਲੈਕਸ਼ਨ ਕਮਿਸ਼ਨ ਵੱਲੋਂ, ਸੀਈਓ ਦਫ਼ਤਰ ਵੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਵੱਲੋਂ ਕੀਤੀ ਗਈ ਹੈ। ਮੇਰੀ ਉਮੀਦ ਹੈ ਕਿ ਅਸੀਂ ਜ਼ਰੂਰ ਵੱਧ ਤੋਂ ਵੱਧ ਪਰਸੈਂਟੇਜ ਅਚੀਵ ਕਰਾਂਗੇ।
ਠੀਕ ਹੈ, thank you.
ਗੌਰਤਲਬ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਅੱਤ ਦੀ ਗਰਮੀ ਵਿੱਚ ਵੋਟਰਾਂ ਨੂੰ ਸੁਖਾਵਾਂ ਤੇ ਚੰਗਾ ਮਾਹੌਲ ਦੇਣ ਵਾਸਤੇ ਮਹਿੰਦੀ ਆਰਟਿਸਟ ਵੀ ਮੁਹੱਈਆ ਕਰਵਾਏ ਨੇ। ਇੱਥੇ 4 ਪੋਲਿੰਗ ਬੂਥ 225 ਤੋਂ 288 ਹਨ, ਜਿੱਥੇ ਵੋਟਰ ਆਪਣੇ ਬੂਥ ਤੇ ਵੋਟ ਪਾਉਣ ਤੋਂ ਬਾਅਦ ਸਰਕਾਰੀ Girls Smart Senior Secondary School Sohana ਦੇ ਵਿਦਿਆਰਥੀ ਕਲਾਕਾਰਾਂ ਵੱਲੋਂ ਟੈਟੂ ਆਰਟਸ ਅਤੇ ਮਹਿੰਦੀ ਕਲਾ ਦੀਆਂ ਮੁਫਤ ਸੇਵਾਵਾਂ ਪ੍ਰਾਪਤ ਕਰ ਸਕਦੇ ਨੇ। ਇਸੇ ਤਰ੍ਹਾਂ ਨੌਜਵਾਨ ਵੋਟਰਾਂ ਨੂੰ CP67 ਮਾਲ ਵਿਖੇ ਮੁਫਤ ਫਿਲਮ ਟਿਕਟ ਅਤੇ ਹੋਰ ਬਹੁਤ ਕੁਝ ਜ਼ਿਲ੍ਹੇ ਵਿੱਚ ਮਤਦਾਤਾਵਾਂ ਦੀ ਪ੍ਰਤੀਸ਼ਤਤਾ ਨੂੰ ਵਧਾਉਣ ਦੇ ਲਈ ਦਿੱਤਾ ਜਾ ਰਿਹਾ ਹੈ। ਤਾਂ ਜ਼ਿਲ੍ਹੇ ਵਿੱਚ ਕੁੱਲ 30 ਮਾਡਲ ਪੋਲਿੰਗ ਬੂਥ ਬਣਾਏ ਗਏ ਨੇ, ਜਿਨ੍ਹਾਂ ਵਿੱਚ ਤਿੰਨ ਹਲਕਿਆਂ ਵਿੱਚ 10-10, ਇੱਕ-ਇੱਕ ਪਿੰਕ ਮਹਿਲਾ ਸਟਾਫ ਦੁਆਰਾ ਜਿਸ ਨੂੰ ਪ੍ਰਬੰਧਿਤ ਕੀਤਾ ਜਾਵੇਗਾ, ਇੱਕ ਦਿਵਿਆਂਗ ਹੈ, ਦਿਵਿਆਂਗ ਸਟਾਫ ਦੁਆਰਾ ਸੰਚਾਲਿਤ ਕੀਤਾ ਜਾਵੇਗਾ ਤੇ ਯੂਥ ਯਾਨੀ ਨੌਜਵਾਨ ਸਟਾਫ ਦੁਆਰਾ ਪ੍ਰਬੰਧਿਤ ਬੂਥ ਬਣਾਏ ਗਏ ਨੇ। ਇਸ ਤੋਂ ਇਲਾਵਾ ਮੋਹਾਲੀ ਵਿੱਚ 4 ਗ੍ਰੀਨ ਬੂਥ, ਖਰੜ ਵਿੱਚ 3 ਅਤੇ 1 ਡੇਰਾਬੱਸੀ ਵਿੱਚ ਹੋਵੇਗਾ। ਇਸ ਤੋਂ ਇਲਾਵਾ 1 ਜੂਨ ਵਾਲੇ ਦਿਨ ਪੋਲਿੰਗ ਬੂਥ ਤੇ ਜਾਣ ਤੋਂ ਪਹਿਲਾਂ ਜ਼ਿਲ੍ਹੇ ਦੇ ਵੋਟਰ ਨੂੰ ਇਹ ਜਾਣਕਾਰੀ ਮਿਲ ਜਾਵੇਗੀ ਕਿ ਬੂਥ ਤੇ ਲੱਗੀਆਂ ਕਤਾਰਾਂ ਕਿੰਨੀਆਂ ਲੰਬੀਆਂ ਨੇ ਜਾਂ ਕਿੰਨਾ ਸਮਾਂ ਹੁਣ ਉਹਨਾਂ ਦੀ ਵਾਰੀ ਆਉਣ ਨੂੰ ਲੱਗੇਗਾ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।